ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਘਟਾਰੋ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਵੀ ਨਵਾਂ ਸ਼ਹਿਰ ਹੀ ਆ। ਦੋਸਤੋ, ਸਵੇਰ ਮੈਂ ਇੱਕ ਪੋਸਟ ਪਾਈ ਸੀ ਚੈਨਲ ਤੇ, ਮੈਨੂੰ ਕਈ ਵੀਰਾਂ ਦੇ ਮੈਸੇਜ ਆਏ, WhatsApp ਤੇ ਕਾਲ ਕੀਤੇ, ਉਹਨਾਂ ਸਾਰਿਆਂ ਨੇ ਮੈਨੂੰ ਵਿਸ਼ ਕੀਤਾ, ਕਿਉਂਕਿ ਅੱਜ ਦਿਨ ਬਹੁਤ ਜ਼ਿਆਦਾ ਖਾਸ ਆ ਦੋਸਤੋ, ਕਿਉਂਕਿ ਅੱਜ ਤੁਹਾਡੇ ਭਰਾ ਦਾ ਮਣੀ ਦਾ ਜਨਮ ਦਿਨ ਆ। ਉਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਵਿਸ਼ ਕੀਤਾ ਮੈਨੂੰ। ਸਾਰਾ ਦੋਸਤੋ ਤੁਹਾਡੇ ਪਿਆਰ ਸਤਿਕਾਰ ਨਾਲ ਹੀ ਆ। ਉਮੀਦ ਆ ਆਉਣ ਵਾਲੇ ਟਾਈਮ 'ਚ ਐਂ ਪਿਆਰ ਸਤਿਕਾਰ ਬਣਾਈ ਰੱਖੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਚੰਗੀ ਵੱਛੀ ਦਿਖਾਉਣੀ ਹੈ jersey. ਫਿਲਹਾਲ ਗੱਭਣ ਆ, ਪਰ ਕੁਛ ਸਮਾਂ ਕੱਚੀ ਆ, ਪਰ ਝੋਲੀ ਝਾਲੀ ਬਹੁਤ ਸੋਹਣੀ ਆ ਤੇ ਚੰਗੇ ਰਿਕਾਰਡ ਵਾਲੀ ਬਾਈ ਜੀ ਹੁਣੇ ਦੱਸਦੇ ਆ। ਸੋ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਤੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਬਹੁਤ ਸੋਹਣੀ ਵੱਛੀ, ਮੂੰਹ ਤੋਂ ਖੀਰੀ, ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਵੀਹ ਤਰੀਕ ਤੋਂ ਅੱਠਵਾਂ ਮਹੀਨਾ ਵੱਛੀ ਨੂੰ ਸ਼ੁਰੂ ਹੋ ਚੁੱਕਿਆ। ਤੇ ਬਾਕੀ ਦੋਸਤੋ ਮਦਰ ਰਿਕਾਰਡ ਬਾਈ ਜੀ ਹੁਣੇ ਕਹਿੰਦੇ ਅਠਾਰਾਂ ਤੋਂ ਵੀਹ ਕਿਲੋ ਦਾ। ਝੋਲੀ ਵੇਖ ਸਕਦੇ ਆ, ਬਹੁਤ ਸੋਹਣੀ ਝੋਲੀ ਵੱਛੀ ਨੇ ਇਦਾਂ ਤਿਆਰ ਕੀਤੀ ਹੁੰਦੀ ਆ ਜਿਵੇਂ ਕੋਈ ਦਸ ਬਾਰਾਂ ਦਿਨਾਂ ਦੀ ਕੱਚੀ ਵਹਿੜ ਨੇ ਤਿਆਰ ਕੀਤੀ ਹੁੰਦੀ। ਬਾਕੀ ਦੋਸਤੋ ਦੁੱਧ ਵੱਛੀ ਪਹਿਲੇ ਸੂਏ ਚੰਗਾ ਪਿਆ ਜੂ। ਹਾਈਟ ਵਾਈਜ਼ ਫੁੱਲ ਉੱਚਾ ਲੰਮਾ ਵੱਡਾ ਕੱਦ ਕਾਠ, ਫੇਸ ਕੁਆਲਿਟੀ ਵੇਖ ਸਕਦੇ ਆ ਬਹੁਤ ਸੋਹਣੀ, ਛੋਟੇ ਗੋਲ ਕੰਨ, ਬੋਦੀ ਵਾਲੀ jersey, ਪਿੱਠ ਪੁੱਠਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਮਦਰ ਰਿਕਾਰਡ ਬਾਈ ਜੀ ਹੁਣੇ ਕਹਿੰਦੇ ਅਠਾਰਾਂ ਤੋਂ ਵੀਹ ਕਿਲੋ ਦਾ ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਚੰਗਾ ਪਿਆ ਜੂ। ਝੋਲੀ ਵੇਖ ਸਕਦੇ ਆ ਬੈਕ ਸਾਈਡ ਤੋਂ ਬਹੁਤ ਸੋਹਣੀ, ਚਾਰਾਂ ਥਣਾਂ ਸੇਮ ਹੀ ਸਾਈਜ਼ 'ਚ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਨਵਾਂ ਹਾਣ ਆ, ਹਜੇ ਨਟਖਣੀਆਂ ਕਰਦੀ ਆ। ਤੇ ਅੱਗੇ ਬਾਈ ਜੀ ਹੁਣੇ ਕਹਿੰਦੇ ਚੰਗੇ ਸੀਮਨ ਤੋਂ ਪ੍ਰੈਗਨੈਂਟ ਆ ਵੱਛੀ, ਬਹੁਤ ਸੋਹਣੀ ਫੇਸ ਕੁਆਲਿਟੀ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ jersey, ਪਿੱਠ ਪੁੱਠਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਤੇ ਡਿਮਾਂਡ ਬਾਈ ਜੀ ਹੁਣਾਂ ਰੱਖੀ ਹੋਈ ਵੱਛੀ ਦੀ ਛਿਆਲੀ ਹਜ਼ਾਰ ਰੁਪਈਆ, ਉਹ 'ਚ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਈ ਵੀਡੀਓ ਦੇ ਨਾਲ। ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।